ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਕੱਲ੍ਹ ਦੇ ਗੁਰੂ ਘਰਾਂ ਦੇ ਮਾਹੌਲ ਬਾਰੇ ਤੁਹਾਨੂੰ ਕੁਛ ਚਾਨਣਾ ਪਾਉਣਾ ਚਾਹੁੰਦੇ ਹਾਂ। ਮੈਂ ਥੋੜ੍ਹੇ ਦਿਨਾਂ ਦੀ ਗੱਲ ਹੈ, ਮੈਂ ਕਿਸੇ ਗੁਰੂ ਘਰ 'ਚ ਬੈਠਾ ਸੀ। ਉੱਥੇ ਇੱਕ ਬੜਾ ਸੋਹਣਾ ਨੌਜਵਾਨ ਬੰਦਾ ਆਇਆ। ਰਾਗੀ ਕੀਰਤਨ ਕਰ ਰਹੇ ਸਨ, ਇੱਧਰ ਸੰਗਤਾਂ ਕੀਰਤਨ ਸੁਣ ਰਹੀਆਂ ਸਨ। ਉਹਨੇ ਪਹਿਲਾਂ ਸੰਗਤਾਂ ਵੱਲ ਮੂੰਹ ਕੀਤਾ ਔਰ ਕਹਿੰਦਾ, "ਦੁਰ ਫਿੱਟੇ ਮੂੰਹ ਸੰਗਤਾਂ ਦਾ।" ਫਿਰ ਰਾਗੀਆਂ ਵੱਲ ਮੂੰਹ ਕੀਤਾ, ਕਹਿੰਦਾ, "ਲੱਖ ਲਾਹਨਤ ਹੈ ਰਾਗੀਆਂ ਨੂੰ।" ਲੋਕ ਭੱਜ ਕੇ ਉੱਠ ਕੇ ਉਹਨੂੰ ਫੜਨ ਨੂੰ ਭੱਜੇ, ਪਰ ਉਹ ਬੰਦਾ ਭੱਜ ਗਿਆ, ਹੱਥ ਨਹੀਂ ਆਇਆ ਕਿਸੇ ਦੇ। ਮਾਹੌਲ ਸਾਰਾ ਖਰਾਬ ਹੋ ਗਿਆ, ਕੀਰਤਨ ਬੰਦ ਹੋ ਗਿਆ, ਲੋਕੀ ਗੱਲਾਂ ਕਰਨ ਲੱਗ ਪਏ, ਦੇਖੋ ਕਿੱਡਾ ਗਲਤ ਬੰਦਾ ਹੈ, ਕਿੰਨਾ ਗਾਲ ਕੱਢ ਗਿਆ ਰਾਗੀਆਂ ਨੂੰ ਵੀ, ਕੀਰਤਨ ਕਰਨ ਵਾਲਿਆਂ ਨੂੰ ਵੀ ਤੇ ਸੰਗਤਾਂ ਨੂੰ ਵੀ। ਸੰਗਤ ਗੁਰੂ ਰੂਪ ਹੁੰਦੀ ਹੈ ਤੇ ਕਿੰਨੀ ਗਲਤ ਗੱਲ ਹੈ। ਚਲੋ, ਕੁਛ ਦਿਨ ਬੀਤੇ, ਉਹ ਬੰਦਾ ਫਿਰ ਆ ਗਿਆ। ਲੋਕਾਂ ਨੇ ਉਹਨੂੰ ਫੜ ਲਿਆ ਕੁਛ ਕਹਿਣ ਤੋਂ ਪਹਿਲੇ। ਸਾਰੀ ਸੰਗਤ ਵੀ ਇਕੱਠੀ ਹੋ ਗਈ। ਕੁਦਰਤੀ ਉਹੀ ਰਾਗੀ ਉਸ ਦਿਨ ਕੀਰਤਨ ਕਰ ਰਹੇ ਸੀ, ਰਾਗੀ ਵੀ ਆ ਗਏ ਕੋਲ, ਸੰਗਤਾਂ ਵੀ ਉਹੀ ਸੀ ਤਕਰੀਬਨ। ਫੜ ਕੇ ਉਹਨੂੰ ਕੁੱਟਣ ਲੱਗੇ। ਕਹਿੰਦਾ, "ਠਹਿਰ ਜਾਓ, ਮੈਨੂੰ ਕੁੱਟਣ ਕਿਉਂ ਲੱਗੇ ਹੋ?" ਕਹਿੰਦਾ, "ਤੂੰ ਉਸ ਦਿਨ ਗਾਲ ਕੱਢ ਕੇ ਗਿਆ ਸੀ ਸੰਗਤਾਂ ਨੂੰ ਵੀ, ਰਾਗੀਆਂ ਨੂੰ।" ਕਹਿੰਦਾ, "ਮੈਂ ਕੀ ਕਿਹਾ ਸੀ?" ਰਾਗੀ ਕਹਿੰਦੇ, "ਸਾਨੂੰ ਕਿਹਾ ਤੂੰ ਲੱਖ ਲਾਹਨਤ ਹੈ ਰਾਗੀਆਂ ਨੂੰ।" ਸੰਗਤਾਂ ਕਹਿਣ ਲੱਗੀਆਂ, "ਸਾਨੂੰ ਤੂੰ ਕਹਿ ਕੇ ਗਿਆ ਦੁਰ ਫਿੱਟੇ ਮੂੰਹ ਸੰਗਤਾਂ ਦਾ।" ਕਹਿੰਦਾ, "ਤੁਹਾਨੂੰ ਚੰਗੀ ਤਰ੍ਹਾਂ ਯਾਦ ਹੈ ਮੈਂ ਇਹੀ ਕੁਝ ਕਿਹਾ ਸੀ?" ਸੰਗਤਾਂ ਵੀ ਕਹਿਣ ਲੱਗ ਪਈਆਂ, "ਹਾਂਜੀ, ਸਾਨੂੰ ਚੰਗੀ ਤਰ੍ਹਾਂ ਯਾਦ ਹੈ।" ਰਾਗੀ ਵੀ ਕਹਿਣ ਲੱਗ ਪਏ, "ਹਾਂਜੀ, ਹਾਂਜੀ, ਸਾਨੂੰ ਵੀ ਯਾਦ ਹੈ ਜੀ, ਕਹਿ ਕੇ ਗਿਆ ਲੱਖ ਲਾਹਨਤ ਹੈ।" ਸੰਗਤਾਂ ਵੀ ਕਹਿੰਦੀਆਂ, "ਦੁਰ ਫਿੱਟੇ ਮੂੰਹ ਕਹਿ ਕੇ ਗਿਆ।" ਕਹਿੰਦਾ, "ਚਲੋ, ਮੈਂ ਮੰਨ ਲਿਆ ਤੁਹਾਨੂੰ ਯਾਦ ਹੈ।" ਰਾਗੀਆਂ ਨੂੰ ਕਹਿੰਦਾ, "ਤੁਸੀਂ ਮੈਨੂੰ ਇੰਨਾ ਦੱਸ ਸਕਦੇ ਹੋ, ਜਦੋਂ ਮੈਂ ਤੁਹਾਨੂੰ ਲੱਖ ਲਾਹਨਤ ਹੈ ਕਿਹਾ ਸੀ ਤੇ ਤੁਸੀਂ ਕਿਹੜਾ ਸ਼ਬਦ ਪੜ੍ਹ ਰਹੇ ਸੀ?" ਕਹਿੰਦੇ, "ਜੀ, ਉਹ ਤਾਂ ਯਾਦ ਨਹੀਂ।" ਸੰਗਤਾਂ ਨੂੰ ਪੁੱਛਿਆ ਕਿ ਤੁਸੀਂ ਦੱਸ ਸਕਦੇ ਹੋ ਕਿ ਰਾਗੀ ਉਸ ਵਕਤ ਕਿਹੜਾ ਸ਼ਬਦ ਪੜ੍ਹ ਰਹੇ ਸੀ? ਸਾਰੇ ਚੁੱਪ। ਕਹਿੰਦੇ, "ਤੇ ਸਾਨੂੰ ਤਾਂ ਨਹੀਂ ਯਾਦ।" ਉਹ ਕਹਿੰਦਾ, "ਤੁਹਾਨੂੰ ਮੇਰੀਆਂ ਗਾਲਾਂ ਯਾਦ ਨੇ ਕਿ ਮੈਂ ਦੁਰ ਫਿੱਟੇ ਮੂੰਹ ਕਹਿ ਕੇ ਗਿਆ ਤੁਹਾਨੂੰ ਤੇ ਰਾਗੀਆਂ ਨੂੰ ਲੱਖ ਲਾਹਨਤ ਕਹਿ ਕੇ ਗਿਆ, ਰਾਗੀਆਂ ਨੂੰ ਵੀ ਯਾਦ ਹੈ। ਦੇਖੋ, ਨਾ ਰਾਗੀਆਂ ਨੂੰ ਸ਼ਬਦ ਯਾਦ ਹੈ ਕਿਹੜਾ ਕਰ ਰਹੇ ਸੀ, ਨਾ ਤੁਹਾਨੂੰ ਸ਼ਬਦ ਯਾਦ ਹੈ। ਤੁਸੀਂ ਗੁਰੂ ਘਰ 'ਚ ਗਾਲਾਂ ਸੁਣਨ ਆਏ ਹੋ ਕਿ ਸ਼ਬਦ ਸੁਣਨ ਆਏ ਹੋ?" ਸੋ ਗੁਰੂ ਪਿਆਰਿਓ, ਮੈਂ ਬਹੁਤਾ ਕੁਛ ਨਾ ਕਹਿੰਦਾ ਹੋਇਆ, ਭਾਵੇਂ ਉਹ ਬੰਦਾ ਸਿੱਧਰਾ ਸੀ, ਪਰ ਬੰਦਾ ਇੱਕ ਸਬਕ ਦੇ ਗਿਆ ਕਿ ਅਸੀਂ ਗੁਰੂ ਘਰਾਂ 'ਚ ਗੱਲਾਂ ਕਰਨ ਜਾਂਦੇ ਹਾਂ ਜਾਂ ਮੋਬਾਈਲ ਦੇਖਣ ਜਾਂਦੇ ਹਾਂ ਜਾਂ ਚੁਗਲੀਆਂ ਕਰਨ ਜਾਂਦੇ ਹਾਂ, ਇਹੀ ਕੁਝ ਕਰਨ ਜਾਂਦੇ ਹਾਂ। ਜੇ ਗੁਰੂ ਘਰ ਜਾਣਾ, ਇੱਕ ਮਨ ਇੱਕ ਹੋ ਕੇ ਜਾਓ, ਮਨ ਦੀ ਇਕਾਗਰਤਾ ਨੂੰ ਪੈਦਾ ਕਰਕੇ ਜਾਓ, ਤੇ ਦੇਖੋ ਗੁਰੂ ਤੁਹਾਡੀ ਕਿਵੇਂ ਸੁਣਦਾ ਹੈ। ਸੋ ਬੇਨਤੀ ਕਰਦੇ ਆ ਕਿ ਜੇ ਗੁਰੂ ਘਰ ਜਾਓ ਤਾਂ ਇੱਕ ਮਨ ਇੱਕ ਹੋ ਕੇ ਜਾਓ, ਮਨ ਦੀ ਇਕਾਗਰਤਾ ਨੂੰ ਪੈਦਾ ਕਰਕੇ ਜਾਓ। ਇੰਨਾ ਕੁਝ ਕਹਿੰਦਾ ਹੋਇਆ ਆਪ ਤੋਂ ਇਜਾਜ਼ਤ ਚਾਹੁੰਦਾ ਜੀ, ਮਿਹਰਬਾਨੀ।